ਸਤਿ ਸ੍ਰੀ ਅਕਾਲ ਦੋਸਤੋ, ਮੈਂ ਪ੍ਰਗਟ ਸਿੰਘ ਭੁੱਲਰ। ਅੱਜ ਆਪਾਂ ਵੀਰ ਜਸਵੰਤ ਸਿੰਘ ਜੀ ਹੋਣਾ ਕੋਲੇ ਉਹਨਾਂ ਦੇ ਪਿੰਡ ਉਹਨਾਂ ਨੂੰ ਮਿਲਣ ਆਏ ਆ, ਜਿਹੜੇ ਕਿ ਵੱਖ-ਵੱਖ ਫੁੱਲਾਂ ਦੀ ਖੇਤੀ ਕਰਦੇ ਨੇ ਤੇ ਸਟੇਟ ਅਵਾਰਡੀ ਨੇ। ਫਸਟ ਅਵਾਰਡ ਜਿਹੜਾ ਉਹਨਾਂ ਜਿੱਤਿਆ ਸਟੇਟ ਦਾ ਤੇ ਜੱਟ ਐਕਸਪੋ ਦੇ ਵਿੱਚ ਉਹਨਾਂ ਨੇ ਨੈਸ਼ਨਲ ਲੈਵਲ ਦਾ ਫਸਟ ਅਵਾਰਡ ਜਿੱਤਿਆ। ਤਾਂ ਅੱਜ ਅਸੀਂ ਹੁਣ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਗੁਲਾਬ ਦੀ ਖੇਤੀ ਬਾਰੇ। ਸੋ ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ।
ਇਹ ਗੁਲਾਬ ਦੀ ਖੇਤੀ ਤੁਸੀਂ ਕਦੋਂ ਤੋਂ ਕਰ ਰਹੇ ਹੋ ਜੀ?
ਇਹ ਗੁਲਾਬ ਦੀ ਖੇਤੀ ਵੀ ਲਗਭਗ 20-22 ਸਾਲ ਤੋਂ ਕਰ ਰਿਹਾ ਜੀ ਮੈਂ, ਜਿਹੜੇ ਥੋੜੀ ਜਗ੍ਹਾ ਦੇ ਵਿੱਚ ਗੁਲਾਬ ਲਾਇਆ ਹੋਇਆ ਦੇਸੀ।
ਇਹ ਦੇਸੀ ਗੁਲਾਬ ਦੀ ਖੇਤੀ ਹੈ ਤੇ ਇਹਦੀ ਜਿਹੜੀ ਪੌਦ ਹੈ ਕਿਸ ਮਹੀਨੇ 'ਚ ਲੱਗਦੀ ਹੈ, ਕਿਸ ਤਰ੍ਹਾਂ ਲੱਗਦੀ ਹੈ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਇਹ ਜ਼ਿਆਦਾਤਰ ਜਨਵਰੀ ਮਹੀਨੇ ਦੇ ਵਿੱਚ ਇਹਨਾਂ ਦੀ ਜਿਹੜੀ ਕਲਮ ਹੈ, ਇੱਕ ਗਿੱਠ ਲੰਮੀ, 6 ਇੰਚ ਲੰਬੀ ਕਲਮ, ਪਿਲਸਨ ਜਿੰਨੀ ਮੋਟੀ ਜਿਹੜੀ ਕਲਮ ਹੈ, ਆਪਾਂ ਬੜੇ ਸੌਖੇ ਤਰੀਕੇ ਦੇ ਨਾਲ ਜਨਵਰੀ ਦੇ ਲਾਸਟ ਦੇ ਵਿੱਚ ਇਹਨੂੰ ਆਪਾਂ ਜਿਹੜਾ 3 ਇੰਚੀ ਧਰਤੀ ਦੇ ਵਿੱਚ ਲਾ ਦਈਏ ਤੇ ਉਹ ਆਰਾਮ ਨਾਲ ਹੀ ਤਿਆਰ ਹੋ ਜਾਂਦੀ ਹੈ ਜੀ।
ਤੇ ਫੁੱਲ ਕਿੰਨਾ ਚਿਰ ਲੱਗਦਾ ਜੀ ਇਹ ਆਪਾਂ ਜੇ ਗੁਲਾਬ ਦੀ, ਦੇਸੀ ਗੁਲਾਬ ਦੀ ਗੱਲ ਕਰੀਏ ਤਾਂ?
ਦੇਸੀ ਗੁਲਾਬ ਨੂੰ, ਇਹ ਫਲੋਰਾ ਕਿਸਮ ਹੈਗੀ ਹੈ, ਦੇਸੀ ਗੁਲਾਬ ਨੂੰ ਫੁੱਲ ਜਿਹੜਾ 12 ਮਹੀਨੇ ਲੱਗਦਾ ਰਹਿੰਦਾ ਜੀ। ਜ਼ਿਆਦਾਤਰ ਜਿਹੜਾ ਫੁੱਲ ਇਹਨੂੰ ਫਰਵਰੀ ਮਾਰਚ ਦੇ ਵਿੱਚ ਬਹੁਤ ਜ਼ਿਆਦਾ ਫੁੱਲ ਆਉਂਦਾ ਹੈ, ਪਰ ਜਿਹੜਾ ਆਮ ਲਗਾਤਾਰ ਹੀ ਫੁੱਲ ਇਹ ਦਿੰਦੇ ਰਹਿੰਦੇ, 12 ਮਹੀਨੇ ਫੁੱਲ ਦਿੰਦੇ ਰਹਿੰਦੇ।
ਤੇ ਇਹਨੂੰ ਕਿਸੇ ਕੀਟ ਦਾ, ਇਨਸੈਕਟ ਦਾ ਜਾਂ ਫੰਗਸ ਦਾ ਕੋਈ ਹਮਲਾ ਤੇ ਉਸ ਦੀ ਕਿਸ ਤਰ੍ਹਾਂ ਰੋਕਥਾਮ ਤੁਸੀਂ ਕਰਦੇ ਹੋ?
ਕੋਈ ਜ਼ਿਆਦਾ ਕੀਟ ਨਹੀਂ ਪੈਂਦੇ ਹੈਗੇ, ਮਾੜਾ ਮੋਟਾ ਤੇਲਾ ਪੈਂਦਾ ਹੈਗਾ, ਨੋਰਮਲ ਦਵਾਈਆਂ ਨਾਲ ਠੀਕ ਹੋ ਜਾਂਦੇ ਨੇ। ਤੇ ਬਾਕੀ ਜਿਹੜਾ ਇਹਨੂੰ ਕੋਈ ਫੰਗਸ ਵੀ ਇੰਨੀ ਜ਼ਿਆਦਾ, ਦੇਸੀ ਗੁਲਾਬ ਨੂੰ, ਫਲੋਰਾ ਗੁਲਾਬ ਨੂੰ ਕੋਈ ਏਡੀ ਜ਼ਿਆਦਾ ਫੰਗਸ ਨਹੀਂ ਆਉਂਦੀ ਹੈਗੀ। ਇਹ ਤਕਰੀਬਨ ਇੱਕ ਆਮ ਵਾਤਾਵਰਨ ਦੇ ਵਿੱਚ ਹੀ ਹੋ ਜਾਂਦਾ ਜੀ।
ਦੂਸਰੀ ਗੱਲ, ਜੇ ਆਪਾਂ ਇਹਦੀ ਆਮਦਨ ਦੀ ਗੱਲ ਕਰੀਏ ਤਾਂ ਪ੍ਰਤੀ ਏਕੜ ਇਹ ਕਿੰਨੀ ਆਮਦਨ ਦਿੰਦਾ ਤੇ ਇਹਨੂੰ ਵੇਚਿਆ ਕਿਸ ਤਰ੍ਹਾਂ ਜਾਂਦਾ ਹੈ? ਸਟਿੱਕ ਦੇ ਜ਼ਰੀਏ ਵੇਚਿਆ ਜਾਂਦਾ ਜਾਂ ਲੂਜ਼ ਫਲਾਵਰ ਦੇ ਤੌਰ ਤੇ ਵੇਚਿਆ ਜਾਂਦਾ?
ਦੇਸੀ ਗੁਲਾਬ ਨੂੰ ਜ਼ਿਆਦਾਤਰ ਪੰਜਾਬ ਦੇ ਵਿੱਚ ਪੂਜਾ ਦੇ ਕੰਮ, ਜ਼ਿਆਦਾਤਰ ਇਹਨੂੰ ਪੂਜਾ ਦੇ ਕੰਮ ਵਿੱਚ ਲਿਆ ਜਾਂਦਾ ਜਾਂ ਕੋਈ ਮਾਲਾ ਵੀ ਬਣਾ ਲੈਂਦਾ ਇਹਦੀ, ਤੇ ਬਹੁਤ ਜ਼ਿਆਦਾ ਇਹਦੀ ਮੰਗ ਹੈਗੀ ਹੈ ਪੰਜਾਬ ਦੇ ਵਿੱਚ। ਹਰ ਰੋਜ਼ ਬੰਦਾ ਪੂਜਾ ਕਰਨ ਜਾਂਦਾ ਤੇ ਉਹ ਗੁਲਾਬ ਦੇ ਫੁੱਲ ਮੰਗਦਾ ਹੈ, ਤੇ ਇਹਨੂੰ ਆਪਾਂ ਤੋੜ ਕੇ ਕਿਲੋਆਂ ਦੇ ਹਿਸਾਬ ਨਾਲ ਹੀ ਵੇਚਿਆ ਜਾਂਦਾ ਜੀ।
ਤੇ ਜੇ ਆਪਾਂ ਇਹਦੀ ਆਮਦਨ ਦੀ ਗੱਲ ਕਰੀਏ ਪ੍ਰਤੀ ਏਕੜ ਦੀ, ਤਾਂ ਪੂਰੇ ਸਾਲ ਦੇ ਵਿੱਚ ਕਿੰਨੀ ਆਮਦਨ ਦੇ ਜਾਂਦੀ ਹੈ ਜੀ ਇਹਦੀ ਗੁਲਾਬ ਦੀ ਫਸਲ?
ਲਗਭਗ 1 ਏਕੜ ਤੋਂ ਅਗਰ ਜੇ 1 ਏਕੜ ਗੁਲਾਬ ਲੱਗਾ ਤਾਂ ਉਹਦੇ ਵਿੱਚੋਂ ਕੋਈ 1.5-2 ਲੱਖ ਰੁਪਏ ਤੱਕ ਆਪਾਂ ਇਹਨਾਂ ਨੂੰ ਇਹ ਆਮਦਨ ਲਈ ਜਾ ਸਕਦੀ ਹੈ ਇੱਕ ਸਾਲ ਦੇ ਵਿੱਚ।
ਤੇ ਖਰਚਾ ਕਿੰਨਾ ਜੀ ਗੁਲਾਬ ਦੀ ਫਸਲ ਨੂੰ ਪੂਰੇ ਸਾਲ ਦੇ ਵਿੱਚ ਪੈਦਾ ਕਰਨ ਦਾ? 2 ਲੱਖ ਆਮਦਨ ਤੇ ਉਹਦੇ ਵਿੱਚੋਂ ਖਰਚਾ ਕਿੰਨਾ ਆ ਜਾਂਦਾ ਹੈ?
ਇਹਦੇ ਤੇ ਹਰ ਸਾਲ ਖਰਚਾ ਕਰਨ ਦੀ ਨਹੀਂ ਲੋੜ। ਅਗਰ ਜੇ ਤੁਹਾਡੇ ਕੋਲ ਇਹਦੇ ਮਦਰ ਪਲਾਂਟ, ਇਹ ਮਦਰ ਪਲਾਂਟ ਅਸੀਂ ਰੋਕੇ ਹੋਏ ਨੇ, ਇਹਨਾਂ ਤੋਂ ਅਗਾਂਹ ਅਸੀਂ ਪੌਦੇ ਤਿਆਰ ਕਰਾਂਗੇ, ਤੇ ਮਦਰ ਪਲਾਂਟ ਦੇ ਅਗਰ ਬੂਟੇ ਹੈ ਨੇ ਤੇ ਉਹਨਾਂ ਤੋਂ ਕਲਮਾਂ ਲੈ ਕੇ ਤੁਸੀਂ ਲਾਓ, ਕੋਈ ਖਰਚਾ ਜ਼ਿਆਦਾ ਨਹੀਂ ਹੈਗਾ ਇਹਨਾਂ ਦਾ। ਤੇ ਇੱਕ ਵਾਰੀ ਅਗਰ ਜੇ ਇਹਨੂੰ ਆਪਾਂ ਲਾ ਦਿੰਦੇ ਹੈਗੇ ਆ ਤੇ 5 ਤੋਂ 7 ਸਾਲ ਬੜੇ ਆਰਾਮ ਨਾਲ ਚੱਲੀ ਜਾਂਦਾ ਹੈਗਾ, ਵਾਰ-ਵਾਰ ਲਾਉਣ ਦੀ ਲੋੜ ਨਹੀਂ ਹੈਗੀ। ਬਾਕੀ ਤੁੜਾਈ ਦਾ ਜਾਂ ਲੇਬਰ ਦਾ ਥੋੜਾ ਬਾਹਲਾ ਖਰਚਾ ਹੁੰਦਾ ਹੈ, ਇਹਦੇ ਤੋਂ ਪੈਸਾ ਆਈ ਜਾਂਦਾ ਪੂਰਾ ਸਾਲ, ਖਰਚਾ ਕਰਨ ਦੀ ਲੋੜ।
ਲਗਾਤਾਰ ਸਾਨੂੰ 5 ਤੋਂ ਲੈ ਕੇ 7 ਸਾਲ ਤੱਕ ਆਮਦਨ ਦੇ ਸਕਣ ਵਾਲੀ ਗੁਲਾਬ ਦੀ ਫਸਲ ਹੈ। ਨੰਬਰ 2 ਤੇ ਆਮਦਨ ਬਹੁਤ ਅੱਛੀ ਹੈ, 2 ਲੱਖ ਰੁਪਏ ਤੱਕ ਘੱਟ ਤੋਂ ਘੱਟ ਇਹਦੀ ਆਮਦਨ ਹੈ, ਜੇ ਚੰਗਾ ਸੀਜ਼ਨ ਹੋਵੇ ਤਾਂ ਵੱਧ ਵੀ ਸਕਦੀ ਹੈ। ਦੂਸਰੀ ਗੱਲ, ਮਾਰਕੀਟਿੰਗ ਤੁਸੀਂ ਇਹਦੀ ਕਿਸ ਤਰ੍ਹਾਂ ਕਰਦੇ ਹੋ ਜੀ? ਕਿਉਂਕਿ ਮਾਰਕੀਟਿੰਗ ਸਭ ਤੋਂ ਵੱਡਾ ਇਸ਼ੂ ਹੈ ਜੇ ਆਪਾਂ ਬਦਲਵੀਂ ਖੇਤੀ ਦੇ ਬਾਰੇ ਸੋਚਣਾ ਤਾਂ।
ਮੈਂ ਇਹਨੂੰ ਥੋੜ੍ਹਾ ਜਿਹਾ ਛੋਟੇ ਪੱਧਰ 'ਤੇ ਕਿ ਜਿਹੜੇ ਬਾਕੀ ਫੁੱਲ ਮੇਰੇ ਲੱਗੇ ਹੋਏ ਨੇ, ਉਹ ਜਿਹੜੇ ਮੇਰੇ ਕੋਲ ਗਾਹਕ ਫੁੱਲ, ਗੇਂਦੇ ਦੇ ਫੁੱਲ, ਗਲੈੜ ਦੇ ਫੁੱਲ ਜਾਂ ਗਲਦੋਦੀ ਦੇ ਫੁੱਲ ਲੈਂਦੇ ਨੇ, ਤੇ ਉਹ ਥੋੜ੍ਹੇ ਬਾਲੇ ਨਾਲ ਗੁਲਾਬ ਦੇ ਵੀ ਫੁੱਲ ਲੈਂਦੇ ਆ। ਮੈਂ ਤਾਂ ਜ਼ਿਆਦਾ ਨਹੀਂ, ਕਹਿ ਲਓ ਕਿ 1/8 ਏਰੀਆ, ਜਿਵੇਂ ਇੱਕ ਕਨਾਲ ਦੇ ਵਿੱਚ ਹੀ ਲਾਏ ਹੋਏ ਨੇ, ਤੇ ਉਹ ਕੁ ਜਿਹੜੇ ਮੇਰੇ ਇੱਥੇ ਲਾਗੇ ਤਾਗੇ ਫੁੱਲ ਵਿਕ ਜਾਂਦੇ ਨੇ। ਜਿਹੜੇ ਮੇਰੇ ਕਈ ਕਿਸਾਨ ਵੀਰ ਇਹੋ ਜਿਹੇ ਨੇ ਪੰਜਾਬ ਦੇ ਵਿੱਚ ਲੁਧਿਆਣੇ ਦੇ ਕੋਲ ਬੈਠੇ, ਜਿਨ੍ਹਾਂ ਨੇ 7-7 ਕਿੱਲੇ, 8-8 ਕਿੱਲੇ, 10-10 ਕਿੱਲੇ ਵੀ ਗੁਲਾਬ ਲਾਇਆ ਹੋਇਆ ਹੈ। ਉਹ ਲੁਧਿਆਣੇ ਮੰਡੀ ਦੇ ਵਿੱਚ ਬੜੇ ਆਰਾਮ ਨਾਲ ਜਾਂ ਦਿੱਲੀ ਦੀ ਮੰਡੀ ਦੇ ਵਿੱਚ ਬੜੇ ਆਰਾਮ ਨਾਲ ਉਹ ਗੱਡੀਆਂ ਤੇ ਲਿਜਾ ਕੇ ਤੋਂ ਗੁਲਾਬ ਵੇਚ ਰਹੇ ਨੇ, ਕਾਫੀ ਪੈਸਾ ਕਮਾ ਰਹੇ ਨੇ ਉਹ।
ਤੇ ਇਹਦੀ ਮੰਗ ਕੋਈ ਇਸ ਤਰ੍ਹਾਂ ਵੀ ਹੈ ਵੀ ਘਟਦੀ ਵੀ ਹੈ ਜਾਂ ਵੱਧਦੀ ਵੀ ਹੈ, ਇਸ ਤਰ੍ਹਾਂ ਵੀ ਕੋਈ ਦਿੱਕਤ ਆਉਂਦੀ ਹੈ?
ਨਹੀਂ, ਘੱਟ 12 ਮਹੀਨੇ ਹੀ ਪੂਜਾ, ਰੱਬ ਦਾ ਨਾਂ ਤਾਂ 12 ਮਹੀਨੇ ਹੀ ਲਿਆ ਜਾਂਦਾ ਹੈਗਾ ਤੇ ਹਰ ਰੋਜ਼ ਹੀ ਲੋਕ ਪੂਜਾ ਦੇ ਕੰਮ ਵਿੱਚ ਗੁਲਾਬ ਦੀ ਵਰਤੋਂ ਕਰਦੇ ਨੇ। ਬਾਕੀ ਕੁਝ ਮੈਨੂੰ ਪਤਾ ਲੱਗਾ ਕਿ ਜਿਵੇਂ ਪੰਜਾਬ ਦੀ ਸਟੇਟ ਬਾਹਰ ਹਿਮਾਚਲ ਦੇ ਵਿੱਚ ਜਾਂ ਕੋਈ ਇੱਦਾਂ ਦੀਆਂ ਫੈਕਟਰੀਆਂ ਲੱਗੀਆਂ ਹੋਈਆਂ ਨੇ। ਵੈਸੇ ਤਾਂ ਮੇਰੀ ਮੰਗ ਵੀ, ਅਗਰ ਜੇ ਸਰਕਾਰ ਪੰਜਾਬ ਦੀ ਮੇਰੀ ਗੱਲ ਸੁਣ ਰਹੀ ਹੈ ਤੇ ਉਹ ਮੰਗ ਹੈ ਮੇਰੀ ਕਿ ਪੰਜਾਬ ਦੇ ਵਿੱਚ ਵੀ ਕੋਈ ਇੱਦਾਂ ਦੇ ਪ੍ਰੋਜੈਕਟ ਲਾਏ ਜਾਣ ਕਿ ਜਿਹੜੇ ਦੇਸੀ ਗੁਲਾਬ ਤੋਂ ਬਹੁਤ ਜ਼ਿਆਦਾ ਪ੍ਰੋਡਕਟ ਬਣਦੇ ਆ, ਜਿਵੇਂ ਕਿ ਇਹਨਾਂ ਤੋਂ ਸਰਬਤ ਬਣਦਾ ਪੀਣ ਵਾਲਾ, ਸਾਬਣ ਬਣਦੇ ਨੇ, ਸੈਂਟ ਬਣਦੇ ਨੇ, ਕੋਈ ਇੱਦਾਂ ਦੀਆਂ ਖੁਸ਼ਬੂਦਾਰ ਜਿਹੜੇ ਚੀਜ਼ਾਂ ਨੇ, ਇਹ ਖੁਸ਼ਬੂ ਬਹੁਤ ਵਧੀਆ ਇਹਨਾਂ ਦੇ ਵਿੱਚੋਂ ਆਉਂਦੀ ਹੈ। ਬਹੁਤ ਸਾਰੀਆਂ ਚੀਜ਼ਾਂ ਬਣਦੀਆਂ ਨੇ ਗੁਲਾਬ ਦੇ ਵਿੱਚੋਂ। ਮੇਰੀ ਮੰਗ ਹੈ ਸਰਕਾਰ ਅੱਗੇ ਕਿ ਅਗਰ ਜੇ ਉਹ ਮੇਰੀ ਆਵਾਜ਼ ਨੂੰ ਸੁਣਦੇ ਹੋਣ ਤੇ ਇੱਦਾਂ ਦੀਆਂ ਕੋਈ ਪ੍ਰੋਜੈਕਟ ਲਾਏ ਜਾਣ ਕਿ ਜਿਹੜੇ ਕਿਸਾਨ ਵੀਰਾਂ ਦੀ ਬਾਂਹ ਫੜੀ ਜਾਵੇ, ਕਿ ਉਹ ਮੰਦਹਾਲੀ ਵਾਲੇ ਪਾਸੇ ਕਿਸੇ ਨੂੰ ਫਾਹਾ ਲੈਣ ਦੀ ਲੋੜ ਨਾ ਪਵੇ ਤੇ ਇਹੋ ਜਿਹੀ ਖੇਤੀ ਕਰਕੇ ਵੀ ਜਿਹੜੇ ਥੋੜ੍ਹੇ ਖਰਚਾ ਕਰਕੇ ਤੇ ਵੱਧ ਪੈਸੇ ਕਮਾ ਸਕਣ। ਇਹ ਪੰਜਾਬ ਦਾ ਜਿਹੜਾ ਕਿਸਾਨ ਹੈ ਉਹ ਵੀ ਖੁਸ਼ਹਾਲ ਹੋਣਾ ਚਾਹੁੰਦਾ। ਜਿਹੜੇ ਇੱਥੋਂ ਲੋਕ ਲੱਖਾਂ ਰੁਪਈਏ ਲਾ ਲਾ ਕੇ ਜ਼ਮੀਨਾਂ ਵੇਚ-ਵੇਚ ਕੇ ਬਾਹਰ ਦੇ ਮੁਲਕਾਂ ਨੂੰ ਜਾ ਰਹੇ ਨੇ, ਉੱਥੇ ਜਾ ਕੇ ਵੀ ਇਹੋ ਹੀ ਕੰਮ ਕਰਦੇ ਨੇ। ਅਗਰ ਜੇ ਸਰਕਾਰ ਸਾਡੀ ਬਾਂਹ ਫੜੇ ਤੇ ਅੱਜ ਇਹ ਜਿਹੜੀ ਖੇਤੀ ਸਾਨੂੰ ਇਹੋ ਜਿਹੇ ਰਾਹ ਬਣਾ ਕੇ ਦੇਵੇ, ਸਰਕਾਰ ਸਾਡੀ ਬਾਂਹ ਫੜ ਲੇ ਤੇ ਉਹ ਬਾਹਰ ਦੇ ਮੁਲਕਾਂ ਨੂੰ ਇਹਨਾਂ ਦੇ ਵਿੱਚੋਂ ਇਹੋ ਜਿਹੀਆਂ ਚੀਜ਼ਾਂ ਨੇ, ਤੱਤ ਨਿਕਲਦੇ ਨੇ ਜਿਹੜੇ ਬਾਹਰ ਦੇ ਮੁਲਕਾਂ 'ਚ। ਅਗਰ ਜੇ ਤੁਸੀਂ ਅਰਬ ਕੰਟਰੀ ਦੀ ਗੱਲ ਕਰੋ ਤੇ ਗੁਲਾਬ ਦਾ ਤੇਲ ਜਿਹੜਾ ਬਹੁਤ ਮਹਿੰਗਾ ਵਿਕਦਾ ਹੈ, ਉਹ ਅਰਬ ਦੇ ਕੰਟਰੀ ਵਾਲੇ ਮੰਗਦੇ ਵੀ ਨੇ। ਤੇ ਇਹੋ ਜਿਹੇ ਕਿਉਂ ਨਹੀਂ ਸਾਡੇ ਸਰਕਾਰ ਸਾਨੂੰ ਇਹੋ ਜਿਹੀਆਂ ਚੀਜ਼ਾਂ ਬਣਾ ਕੇ ਦਿੰਦੀ, ਕੋਈ ਫੈਕਟਰੀਆਂ ਲਾ ਕੇ ਦੇਵੇ ਕਿ ਸਾਡੀ ਫਸਲ ਜਿਹੜੀ ਉਹ ਸੌਖੇ ਤਰੀਕੇ ਨਾਲ ਇੱਥੇ ਵਿਕ ਕੇ ਅਸੀਂ ਵੀ ਬਾਹਰ ਦਾ ਮੁਲਕ ਇਹਨੂੰ ਬਣਾ ਸਕੀਏ। ਕਿਸਾਨ ਜਿਹੜਾ ਪੰਜਾਬ ਦਾ ਕਿਸਾਨ ਹੈ ਉਹ ਬਹੁਤ ਉਦਮੀ ਹੈ, ਬੜਾ ਮਿਹਨਤੀ ਹੈ, ਬੜਾ ਹੀ ਮਿਹਨਤ ਕਰ ਸਕਦਾ ਹੈ, ਹਰ ਇੱਕ ਚੀਜ਼ ਪੈਦਾ ਕਰ ਸਕਦਾ ਹੈ। ਪਰ ਸੰਕਟ ਇੱਥੇ ਆਣ ਕੇ ਆ ਜਾਂਦਾ ਕਿ ਜਦੋਂ ਸਰਕਾਰ ਸਾਡੀ ਬਾਂਹ ਨਹੀਂ ਫੜਦੀ ਤੇ ਉਹ ਸਾਡੀਆਂ ਕਈ ਇਹੋ ਜਿਹੀਆਂ ਫਸਲਾਂ ਹੁੰਦੀਆਂ ਨੇ, ਉਹ ਰੁਲ ਖੁੱਲ ਜਾਂਦੀਆਂ ਨੇ ਤੇ ਸਾਨੂੰ ਫਿਰ ਨਿਰਾਸ਼ਾ ਦਾ ਮੂੰਹ ਵੇਖਣਾ ਪੈਂਦਾ ਹੈ। ਤੇ ਮੇਰੀ ਸਰਕਾਰ ਅੱਗੇ ਇਹੋ ਮੰਗ ਹੈ। ਬਾਕੀ ਕਿਸਾਨ ਵੀਰੋ, ਗੁਲਾਬ ਦੀ ਫਸਲ ਬੜੀ ਵਧੀਆ ਵਿਕ ਜਾਂਦੀ ਹੈ, ਕੋਈ ਐਡੀ ਦਿੱਕਤ ਨਹੀਂ ਹੈਗੀ, ਵਿਕ ਜਾਂਦੀ ਹੈ।
ਠੀਕ, ਮੈਂ ਤੁਹਾਨੂੰ ਇੱਥੇ ਇੱਕ ਜਾਣਕਾਰੀ ਸਾਂਝੀ ਕਰਨਾ ਚਾਹੁੰਦਾ। ਜਿਸ ਤਰ੍ਹਾਂ ਵੀਰ ਜੀ ਨੇ ਦੱਸਿਆ ਕਿ ਇਹਦਾ ਜਿਹੜਾ ਤੇਲ ਹੈ, ਜਿਹਨੂੰ ਅਸੀਂ ਆਮ ਭਾਸ਼ਾ 'ਚ ਇਤਰ ਬੋਲਦੇ ਹਾਂ, 17 ਲੱਖ ਰੁਪਏ ਪ੍ਰਤੀ ਕਿਲੋ ਇਤਰ ਵਿਕਦਾ ਜੀ ਜਿਹੜਾ ਗੁਲਾਬ ਦਾ ਹੁੰਦਾ। ਤੇ ਯੂਪੀ ਦੇ ਵਿੱਚ ਇੱਕ ਸ਼ਹਿਰ ਹੈਗਾ, ਮੈਨੂੰ ਸ਼ਹਿਰ ਦਾ ਨਾਮ ਚੇਤਾ ਭੁੱਲ ਗਿਆ, ਉੱਥੇ ਸਪੈਸ਼ਲੀ ਜਿਹੜਾ ਵੱਖ-ਵੱਖ ਕਿਸਮਾਂ ਦੇ ਫੁੱਲਾਂ ਤੋਂ ਇਤਰ ਤਿਆਰ ਕੀਤੇ ਜਾਂਦੇ ਨੇ। ਸੋ ਕੋਸ਼ਿਸ਼ ਮੈਂ ਕਰਾਂਗਾ ਕਿ ਯੂਪੀ ਦੇ ਉਸ ਸ਼ਹਿਰ ਤੱਕ ਵੀ ਪਹੁੰਚ ਸਕਾਂ, ਪਰ ਇਹ ਮੰਗ ਜ਼ਰੂਰ ਵਾਜਿਬ ਹੈ ਵੀਰ ਜੀ ਦੀ ਕਿ ਕੋਈ ਫੈਕਟਰੀ ਇਸ ਤਰ੍ਹਾਂ ਦੀ ਲਾਈ ਜਾਵੇ, ਕਿਉਂਕਿ ਇਹਦਾ ਗੁਲਾਬ ਜਲ ਵੀ ਵਿਕਦਾ ਹੈ, ਉਹ ਬਹੁਤ ਵਧੀਆ ਆਮਦਨ ਦਾ ਜ਼ਰੀਆ ਹੈ। ਗੁਲਾਬ ਦਾ ਤੇਲ ਬਹੁਤ ਜ਼ਿਆਦਾ ਮਹਿੰਗਾ, 17 ਲੱਖ ਦਾ ਪ੍ਰਤੀ ਕਿਲੋ ਇਹਦਾ ਤੇਲ ਵਿਕਦਾ। ਇਹਦੇ ਤੋਂ ਸਾਬਣ ਬਣਦੇ ਆ, ਕਾਸਮੈਟਿਕ ਪ੍ਰੋਡਕਟਸ ਬਣਦੇ ਆ, ਇਹ ਤੋਂ ਗੁਲਕੰਦ ਬਣਦੀ ਹੈ। ਮਤਲਬ ਕਿ ਗੁਲਾਬ ਤੋਂ ਕਮਾਈ ਕਰਨ ਦਾ ਅਸੀਮਤ ਸਾਧਨ ਨੇ।
ਸੋ ਇਹ ਖੇਤੀ ਬਹੁਤ ਜ਼ਿਆਦਾ ਕ੍ਰਾਂਤੀਕਾਰੀ ਖੇਤੀ ਹੈ ਜੇ ਆਪਾਂ ਪੰਜਾਬ ਦੇ ਹਾਲਾਤ ਬਦਲਣੇ ਨੇ। ਸੋ ਜਿਸ ਤਰ੍ਹਾਂ ਕਿਸਾਨ ਵੀਰ ਜਸਵੰਤ ਸਿੰਘ ਜੀ ਨੇ ਮੰਗ ਕੀਤੀ ਹੈ, ਮੇਰੀ ਵੀ ਮੰਗ ਇਹੀ ਹੈ, ਹਜ਼ਾਰਾਂ ਜੱਟਾਂ ਦੀ, ਕਿਸਾਨਾਂ ਦੀ ਵੀ ਮੰਗ ਇਹੀ ਹੈ ਸਰਕਾਰ ਤੋਂ ਕਿ ਸਾਨੂੰ ਕੁਝ ਇਸ ਤਰ੍ਹਾਂ ਦੀਆਂ ਫੈਕਟਰੀਆਂ ਜਾਂ ਪ੍ਰੋਜੈਕਟ ਦਿੱਤੇ ਜਾਣ ਜਿਹੜੇ ਪ੍ਰੋਸੈਸਿੰਗ ਕਰਨ ਫੁੱਲਾਂ ਦੀ, ਸਬਜ਼ੀਆਂ ਦੀ, ਉਹਨਾਂ ਤੋਂ ਕਾਸਟਲੀ ਪ੍ਰੋਡਕਟ ਤਿਆਰ ਕਰਕੇ ਜੇ ਅਸੀਂ ਵੇਚ ਸਕੀਏ। ਸੋ ਇਹ ਵੀਡੀਓ ਵੀ ਬਦਲਵੀਂ ਖੇਤੀ ਦੇ ਰੂਪ ਵਿੱਚ ਹੀ ਮੈਂ ਪੇਸ਼ ਕਰ ਰਿਹਾ, ਜਿਹੜੀ ਕਿ ਕਣਕ ਜਾਂ ਝੋਨੇ ਦੀ ਖੇਤੀ ਦਾ ਸਾਨੂੰ ਬਦਲਵਾਂ ਰੂਪ ਦੇ ਸਕੇ, ਜਿੱਥੋਂ ਅਸੀਂ ਹਜ਼ਾਰਾਂ ਦੀ ਕਮਾਈ ਨਹੀਂ ਲੱਖਾਂ ਦੀ ਕਮਾਈ ਕਰ ਸਕੀਏ ਥੋੜ੍ਹੇ ਜਿਹੇ ਖੇਤਰ ਦੇ ਵਿੱਚੋਂ ਹੀ। ਦੂਸਰੀ ਗੱਲ, ਘਾਬਰਨ ਦੀ ਕੋਈ ਲੋੜ ਨਹੀਂ ਹੈਗੀ। ਵੀਰ ਜੀ ਉਹਨਾਂ ਨੂੰ 23 ਸਾਲ ਹੋ ਗਏ ਨੇ ਫੁੱਲਾਂ ਦਾ ਕੰਮ ਕਰਦੇ ਅਜੇ ਤੱਕ ਮਾਰਕੀਟਿੰਗ ਦੀ ਕੋਈ ਸਮੱਸਿਆ ਨਹੀਂ। ਜਦੋਂ ਤੁਸੀਂ ਫੁੱਲਾਂ ਦੀ ਬਿਜਾਈ ਕਰਨੀ ਹੈ, ਮੈਂ ਫਿਰ ਤੋਂ ਇੱਕ ਗੱਲ ਰਿਕੁਐਸਟ ਕਰਦਾ, ਜਦੋਂ ਤੁਸੀਂ ਵਪਾਰੀ ਬਣੋਗੇ, ਬਿਜ਼ਨਸਮੈਨ ਬਣੋਗੇ, ਤੁਹਾਨੂੰ ਖੇਤੀ ਦੇ ਵਿੱਚੋਂ ਲਾਭ ਵੀ ਹੀ ਉਦੋਂ ਹੋਣਾ। ਸੋ ਇਸ ਵੀਡੀਓ ਨੂੰ ਵੀ ਬਾਕੀ ਲੋਕਾਂ ਤੱਕ ਬਹੁਤ ਜ਼ਿਆਦਾ ਸ਼ੇਅਰ ਕਰਿਓ ਜਿਹੜੇ ਬਦਲਵੀਂ ਖੇਤੀ ਦਾ ਰਾਹ ਲੱਭ ਰਹੇ ਨੇ, ਜਿਹੜੇ ਤਰੱਕੀ ਕਰਨਾ ਚਾਹੁੰਦੇ ਨੇ ਐਗਰੀਕਲਚਰ ਦੇ ਵਿੱਚ, ਉਹਨਾਂ ਦਾ ਫਾਇਦਾ ਹੋ ਸਕੇ। Thank you ਜੀ।